मैं प्यार से समझा रहा हूँ। 1 मिनट मेरी आंखों में आओ, 2 मिनट महफिल में जाओ। ਤੈਨੂੰ ਰੋਕ ਲੈ, ਤੈਨੂੰ ਰੋਕ ਰਿਹਾ ਮੈਂ, ਬਾਰ ਬਾਰ ਸਮਝਾ ਰਿਹਾ ਮੈਂ।
ਓਏ, ਤੂੰ ਜਾਣਾ ਭੱਜ ਨਾ ਰੋ।
बाबू जी सुनते हो, मैं ਹੱਥ ਜੋੜ ਰਿਹਾ। ਤੂੰ ਰਈਸ ਆਦਮੀ ਹੈ, ਮੇਰੀ ਗੱਲ ਸਮਝ ਲਈ। ਜੈ ਬਾਬੇ ਦੀ ਜੈ। ਪਰਦਾ ਚੱਕਾਂਗਾ। ਖੇਡ ਅਸਲੀ ਹੋਵੇ ਤਾਂ ਸਾਰੇ ਅਸਲੀ ਬੋਲਿਓ, ਨਕਲੀ ਹੋਵੇ ਨਕਲੀ ਬੋਲਿਓ। ਬੋਲਣ ਤੇ ਸਾਡਾ ਪੈਸਾ ਨਹੀਂ ਲੱਗਦਾ। ਜੋ ਜਿੰਦਾ ਨਹੀਂ ਬੋਲੇਗਾ, ਫਿਰ ਮਰਨ ਤੋਂ ਬਾਅਦ ਕੀ ਬੋਲੇਗਾ? 5 ਮਿੰਟ ਕੋਈ ਬੰਦਾ ਆਪਣੇ ਪੈਰ ਨੂੰ ਅੱਗੇ ਪਿੱਛੇ ਮਤ ਕਰਨਾ, ਆਪਣੀ ਥਾਂ ਤੋਂ ਵੇਖਿਓ। ਬਦਦੁਆ ਲੈ ਕੇ ਨਾ ਜਾਈਓ ਫਕੀਰਾਂ ਕੋਲੋਂ। ਜੈ ਪੀਰਾਂ ਦੀ। ਦਾਰੂ ਮੰਗੀ ਰਾਹੁਲ, ਦਾਰੂ ਆ ਗਈ। ਠੰਡੇ ਮੰਗੇ, ਠੰਡੇ ਆ ਗਏ। ਤੈਨੇ ਸਪੀਕਰ ਮੰਗੇ, ਸਪੀਕਰ ਵੀ ਆ ਗਏ, ਪਕੌੜੇ ਵੀ ਆ ਗਏ। ਵਿੱਚ ਬੋਲੀ ਨਾ ਜਾ ਬਾਰ-ਬਾਰ। ਉਹ ਤੇਰਾ ਭਲਾ ਹੋ ਜਾਏ। ਇਹਦਾ ਸਮਾਨ ਇੰਨਾ ਵੱਡਾ ਆ ਗਿਆ, ਇੰਨਾ ਵੱਡਾ ਮੇਰਾ ਡੱਬਾ ਵੀ ਨਹੀਂ ਹੈਗਾ। ਜੈ ਬਾਬੇ ਦੀ, ਜੈ ਸਰਕਾਰਾਂ ਦੀ। ਆਪਣੀ ਇਮਾਨਦਾਰੀ ਤੋਂ ਬੋਲੋ, ਖੇਡ ਅਸਲੀ ਹੈ ਕਿ ਨਕਲੀ ਹੈ? ਵੀ ਕਈਆਂ ਦੀ ਆਵਾਜ਼ ਹੀ ਨਹੀਂ ਖੁੱਲੀ, ਸੱਚ ਬੋਲੋ। ਵੀ ਬਾਈ ਨਕਲੀ ਹੈ। ਇਹ ਅਸਲੀ ਤਾਂ ਬਣੇਗਾ, ਇਹਦੇ ਚ ਗਾਣਾ ਵੱਜੇਗਾ, ਉਹ ਵੀ ਗੁਰਦਾਸ ਮਾਨ ਦਾ। ਸੁਣੋ ਗਾਣਾ।
ਇੱਧਰ ਵੀ ਗਾਣਾ ਵੱਜਣ ਲੱਗ ਗਿਆ ਫੋਨ।
ਮਿੱਟੀ ਮਾਰਾਂਗਾ, ਗਾਣਾ ਚੱਲੇਗਾ। ਪਾਣੀ ਦਾ ਛਿੱਟਾ ਮਾਰਾਂਗਾ, ਇਹ ਬਾਬੇ ਦਾ ਚਿਰਾਗ ਬਲੇਗਾ ਪੀਰਾਂ ਦਾ। ਇੱਧਰ ਵੇਖੀ ਵੀਰੇ, ਲੈ ਖਵਾਜਾ ਬਾਬੇ ਮੰਗਾਇਆ ਇੱਥੇ ਚਲਾਨ ਦੀ ਆਗਿਆ ਵੀ ਦੇ ਦਿਓ। ਇੱਕ ਵਚਨ ਪਰ ਮੰਗਾ ਸਕਣਾ ਤੈਨੂੰ ਮੈਂ ਚਲਾ ਵੀ ਸਕਣਾ, ਪਰ ਮੈंने ਬੋਣੀ ਕਰਨੀ ਹੈ ਆਪ ਕੋਲੋਂ। ਆਪਣੇ ਬੱਚਿਆਂ ਦੀ ਰੋਟੀ ਚੋਂ ਨਾ ਮੇਰਾ ਇੱਕ ਸਵਾਲ ਹੈ, ਮਨ ਛੋਟਾ ਨਾ ਕਰਿਓ, ਹੈ ਤਾਂ ਦੇ ਦਿਓ, ਜੇ ਨਹੀਂ ਹੈ ਤਾਂ ਚਿਹਰਾ ਮਤ ਛੁਪਾਈਓ।
ਉਹ ਕਹਿੰਦਾ ਹੁਣ ਪੂਰਾ ਕਰ ਜਾਏਗੀ।
ਮੈਂ ਕੀ ਮੰਗਦਾ ਯਾਰ, ਮੈਨੂੰ ਬੋਲਦੇ ਸ਼ਰਮ ਆਉਂਦੀ ਹੈ। ਇੱਕ 20 ਰੁਪਈਏ ਦਾ ਸਵਾਲ ਹੈ ਫਕੀਰਾਂ ਦਾ, ਇੱਕ 20 ਰੁਪਈਏ ਦਾ ਸਵਾਲ ਹੈ ਫਕੀਰਾਂ ਦਾ। ਆਇਆ ਕਿਸੇ ਦਾ ਮਨ ਜੋ ਕਹਿੰਦਾ ਲੈ ਉਹ ਪਰਦੇਸੀ ਆ 20 ਰੁਪਈਏ ਮੈਂ ਦੇਣਾ, ਇਹ ਮੇਰੇ ਨਾਮ ਤੋਂ ਗਾਣਾ ਚਲਾਓ। ਤਾਲੀ ਮਾਰ ਮਰਦਾਂ ਦੇ ਨਾਂ ਦੀ ਯਾਰ। ਆ ਬੱਚੇ ਨੂੰ ਬਿਠਾਈ, ਬੈਠ ਜਾ ਬਾਈ। ਤਾਂ ਕਿਸੇ ਦਾ ਨਹੀਂ ਹੱਥ ਉੱਚਾ ਹੋਇਆ ਐਡੀ ਜਨਤਾ ਦੇ ਵਿੱਚ।
ਲੱਗਾ ਲੱਗਾ। ਚੱਲਦੇ।
ਲੱਗਦਾ ਮੈंने ਜ਼ਿਆਦਾ ਹੀ ਵੱਡੀ ਦੌਲਤ ਮੰਗ ਲਈ ਜੋ ਦਿੱਤੀ ਨਹੀਂ ਜਾਣੀ।
ਆ ਫੜਾ ਯਾਰ ਓਏ।
ਆ ਲੈ ਬਾਬਾ।
ਆ ਵੀਰੇ ਆ ਗਿਆ ਮੈਂ, ਉੱਥੇ ਹੀ ਆ ਗਿਆ, ਬਸ ਆ ਗਿਆ, ਉੱਥੇ ਹੀ ਆਨਾ ਮੈਂ।
ਉਹ ਆ ਜਾਓ।
ਤੈਂ ਮੇਰੀ ਕਦਰ ਕਰੀ ਹੈ ਨਾ, ਇਹ ਮੇਰਾ ਬਾਬਾ ਤੇਰੀ ਲੱਖਾਂ 'ਚ ਕਦਰ ਕਰੇਗਾ।
ਠੀਕ ਹੈ। ਠੀਕ ਹੈ ਜੀ।
ਜਿੰਨੇ ਮੈਨੂੰ 20 ਰੁਪਇਆ ਦੇਣਾ ਹੈ, ਇਹ ਬਾਬੇ ਦੇ ਨਾਂ ਤੇ ਦਈਓ। ਬਾਬੇ ਨੂੰ ਬੋਲੋ, ਇੱਕ ਮੰਨਦਾ ਹੈ ਕਿ ਸਾਰੇ ਮੰਨਦੇ ਹੋ? ਬਾਬੇ ਦਾ ਨਾਂ ਲੈ ਕੇ ਨਾ, ਚਾਹੇ ਤੇਰੀ ਜੇਬ 'ਚ ਪੈਸਾ ਨਹੀਂ, ਆਪ ਆਪਣੀ ਜੇਬ 'ਚ ਹੱਥ ਪਾ ਲਓ। ਮੈਂ ਵੇਖਣਾ ਚਾਹ ਰਿਹਾ ਯਾਰ, ਪਾਓ ਯਾਰ, ਜੇਬ 'ਚ ਤਾਂ ਹੱਥ ਪਾ ਲਓ।
ਦਾਨੀ ਕਦੀ ਉੱਕਦੇ ਨਹੀਂ, ਸਮੁੰਦਰ ਕਦੀ ਸੁੱਕਦੇ ਨਹੀਂ। ਓਏ ਆਪਨੇ ਮੈਨੂੰ 20 ਰੁਪਏ ਦੇ ਚੇ ਤਾਂ ਮੈਂ ਕੋਈ ਕੋਠੀ ਥੋੜੀ ਬਣਵਾ ਲਾਂਗਾ, ਤੁਸੀਂ ਗਰੀਬ ਥੋੜੀ ਹੋ ਜਾਓਗੇ। ਇਹ ਹੱਕੇ ਦਾ ਬੱਚਾ ਮਰੇਗਾ ਤਾਂ ਕਫਨ ਨਹੀਂ ਆਣਾ 20 ਰੁਪਏ ਦੇ ਵਿੱਚ। ਆ ਭੈਣ ਨੂੰ ਰੋਕੀ ਕਿ ਮਿੰਟ ਬਈ। ਬਾਈ ਜੀ ਹੈਲੋ, ਅੱਗੇ ਨੂੰ ਹੋ ਜਾ ਮਾੜਾ, ਜਗ੍ਹਾ ਨਾ ਛੱਡੀ, ਮੇਰਾ ਨੁਕਸਾਨ ਹੋ ਰਿਹਾ। ਕੁੱਟੀ ਬੇਟਾ, ਤੇਰੇ ਕੋਲ ਪੈਸਾ ਹੈ ਬੇਟਾ ਦੇ ਦੇ, ਨਹੀਂ ਕੋਈ ਚੱਕਰ ਨਹੀਂ। ਗਾਣਾ ਸੁਣੋ, ਮੈਂ ਬਾਬੇ ਦੀ ਦੁਆ ਕਰਨਾ, ਦੁਆ ਸੁਣ ਲਓ। जो बना नहीं तेरे हाथों की चंद लकीरों से, वो कभी कभी बनता है साधु और फकीरों से। ਦੇਖੇ ਪਾਣੀ, ਇਹ ਗੰਗਾ ਜਲ ਹੈ, ਛਿੱਟਾ ਮਾਰਾਂਗਾ ਪਾਣੀ ਦਾ, ਇਹ ਬਾਬੇ ਦਾ ਚਿਰਾਗ ਬਲੇਗਾ ਪੀਰਾਂ ਦਾ। ਕਿਸੇ ਦਾ ਵਿਗੜਿਆ ਕੰਮ ਹੈ, ਆਪਣੇ ਮਨ ਸੋਚ ਲਓ। ਲਿਖਾਈ ਪੜ੍ਹਾਈ ਮੁਕੱਦਮਾ ਤਾਰੀਖ ਮਕਾਨ ਦੁਕਾਨ, ਪਰ ਸਵਾਲ ਇੱਕ, ਦੋ ਨਾ ਸੋਚੀ, ਜੋ ਦੋ ਸਵਾਲ ਸੋਚੇਗਾ ਨਹੀਂ ਬਣੇਗਾ।
ਕੁਛ ਨਹੀਂ ਹੁੰਦੀ ਜਾਦੂ ਜਿਹਾ ਦਿਖਾ। ਹਾਂਜੀ, ਦੇਖੋ ਖੜੋ।
ਮੈਂ ਕਸਮ ਚੱਕਦਾ ਬੱਚੇ ਦੀ।
ਹਾਂਜੀ, ਆ ਜਾਓ, ਇੱਧਰ ਆ ਜਾਓ, ਦੇਖੋ।
ਪਾਣੀ ਦਾ ਛਿੱਟਾ ਲੱਗੇ, ਜੇ ਬਾਬੇ ਦਾ ਚਿਰਾਗ ਵਿਖ ਜਾਏ ਪੀਰਾਂ ਦਾ ਤਾਂ ਨਮਸਕਾਰ ਕਰ ਲਈਓ, ਪਰ ਹੰਕਾਰ ਨਾ ਕਰਿਓ।
ਦੇਖੋ। ਗੱਲਾਂ ਤਾਂ ਵਧੀਆ ਕਰਦਾ ਹਜੇ।
ਲੈ ਪੀਰ ਬਾਬਾ ਜੀ, ਜਿਹਦੀ ਜੇਬ 'ਚ ਅਗਰ 20 ਰੁਪਇਆ ਨਹੀਂ, ਉਸ ਬੰਦੇ ਨੂੰ ਮਾਫ ਕਰ ਦੇ। ਜਿਹਦੀ ਜੇਬ 'ਚ ਉਹਦੇ ਨਾਮ ਤੋਂ ਪ੍ਰਗਟ ਹੋ ਜਾ।
ਆਹ ਲੈ ਫੜ ਵੀ।
ਔਰ ਕੋਈ ਜੇਬ ਛੁਪਾ ਕੇ ਚਲੇ ਜਾਂਦਾ ਹੈ ਨਾ, ਫਿਰ ਉਹ ਮੈਂ ਨਹੀਂ ਵੇਖਦਾ।
ਉਹਨੇ ਆਉਣਾ ਲੈਣ।
ਸਾਲ ਭਰ ਦੀ ਕਮਾਈ ਹੈ ਨਾ, ਉਹ ਹਕੀਮ ਡਾਕਟਰ ਖਾ ਜਾਂਦੇ ਨੇ। ਇਹ ਫਕੀਰਾਂ ਦੀ ਬਦਦੁਆ ਹੁੰਦੀ ਹੈ। ਸਰਦਾਰ ਜੀ, ਇਹਨੂੰ ਬੰਦ ਕਰਿਓ 2 ਮਿੰਟ ਵਾਸਤੇ।
ਓਕੇ ਜੀ ਬਾਬਾ,
ਕੈਮਰਾ ਬੰਦ ਕਰ।
ਬੰਦਿਆਂ ਦਾ ਪਤਾ ਨਹੀਂ ਕਿਆ ਅਫਸੋਸ ਪੈਦਾ ਹੋ ਗਿਆ, ਪਤਾ ਨਹੀਂ ਫਕੀਰਾਂ ਨੇ ਕਿਆ ਦੌਲਤ ਮੰਗ ਲਈ।
ਜਰਾ ਤਾਂ ਲਾਤਾ, ਸਾਨੂੰ ਬਣਾਉਣ ਨਹੀਂ ਦਿੱਤੀ ਵੀਡੀਓ।
ਉਹ ਇਹ ਤਾਂ ਮੇਰੇ ਬੋਲਣ ਦੀ ਵੀ ਮਿਹਨਤ ਨਹੀਂ, ਮੇਰੇ ਖੇਡ ਦੀ ਕੀਮਤ ਮੈਨੂੰ ਕੌਣ ਦੇ ਸਕਦਾ? ਪਰ ਹੋਏ ਚ ਮਨੇ ਨਾ ਕਰਿਓ, ਹੈ ਤਾਂ ਯਾਰ ਜ਼ਰੂਰ ਦੇ ਜਾਈਓ। ਤਾਲੀ ਮਾਰ ਮਰਦਾਂ ਦੇ ਨੌ ਦੀ। ਮੈਂ ਬਾਬੇ ਦੀ ਦੁਆ ਕਰਨਾ, ਦੁਆ ਸੁਣ ਲਓ। ਲੈ ਪੀਰ ਬਾਬਾ, ਜੋ ਆਦਮੀ, ਜੋ ਬਾਬੂ ਜੀ, ਜੋ ਮੇਰੀ ਭੈਣ ਇੱਕ 20 ਰੁਪਇਆ ਆਪਣੇ ਬੱਚਿਆਂ ਦੀ ਰੋਟੀ ਚੋਂ ਕੱਢ ਕੇ ਤੇਰੇ ਲੰਗਰ ਦੇਣਾ ਚਾਹੁੰਦੇ ਨੇ, ਜਾਂ ਉਹਦਾ ਭਲਾ ਕਰਦੇ, ਉਹਦੇ ਬੱਚਿਆਂ ਦਾ ਭਲਾ ਕਰਦੇ, ਉਹਦੀ ਔਲਾਦ ਦਾ ਭਲਾ ਕਰਦੇ, ਜਾਂ ਉਹਦੀ ਯਾਤਰਾ ਸਫਲ ਕਰਦੇ। ਜਿਹਦੀ ਜੇਬ ਚੋਂ 20 ਰੁਪਏ ਨਿਕਲਦੇ ਨੇ, ਜਾਂ ਉਹਦੇ ਘਰਾਂ ਲੱਖਾਂ ਦੀ ਬਰਕਤ ਕਰਦੇ। ਤਾਲੀ ਮਾਰੋ ਮਰਦਾਂ ਦੇ ਨੌ ਦੀ। ਬਸ ਵੀਰੇ ਆ ਗਿਆ ਮੈਂ 1 ਮਿੰਟ ਬਸ। ਜੈ ਬਾਬੇ ਦੀ।
ਆ ਜਾ ਬਾਬਾ, ਜਾਣਾ ਅਸੀਂ ਹੁਣ।
ਜਿਸਨੇ ਨਿਕਾਲ ਲਿਆ ਔਰ ਜਿੰਨੇ ਦੇਣਾ ਹੈ, ਇਹ ਹੱਥ ਕਰ ਦੋ ਸਿੱਧਾ, ਇਹ ਲੰਬਾ ਹੱਥ ਕਰ ਦੋ।
ਆ ਬੋਤਲ ਦੇ ਦੇ, ਦੋ ਘੁੱਟ ਲਾ ਲਈਏ। ਹਾਂ।
ਆ ਦੇ ਦਿੱਤੇ ਸਾਰੇ ਨੇ ਵੀਰ ਆ ਲੈ, ਦੇ।
ਮਰਦ ਦੇਗਾ ਬੁਲਾ ਕੇ, ਸੂਮ ਦੇਗਾ ਪਛਤਾ ਕੇ। ਇਹ 20 ਰੁਪਇਆ ਤੇ ਮੇਰੇ ਬੋਲਣ ਦਾ ਵੀ ਮੁੱਲ ਨਹੀਂ ਯਾਰ, ਮੇਰੇ ਖੇਲ ਦੀ ਕੀਮਤ ਮੈਨੂੰ ਕੌਣ ਦੇ ਸਕਦਾ ਹੈ?
ਹਾਂਜੀ।
ਗਾਣਾ ਸੁਣੋ, ਪੈਸੇ ਲੈਣਾ ਮੈਂ 1 ਮਿੰਟ। ਇਹਦੇ ਚ ਪਹਿਲੇ ਗੁਰਦਾਸ ਮਾਨ ਸੁਣਾ ਬਈ, ਮੈंने ਵਾਦਾ ਕਰਿਆ ਬਈ, ਅੰਗਰੇਜ਼ੀ ਨਾ ਬੋਲ ਬਈ। ਓਏ ਬੇਮਾਰੀ,
ਇੱਧਰ ਲਿਖਾ ਬਾਬਾ, ਇੱਥੇ ਇੱਥੇ ਰੱਖ ਦੇ। ਇੱਧਰ ਰੱਖ ਦੇ, ਪੁੱਛਣ ਵਾਲੇ ਆਊਗਾ ਗਾਣੇ ਸੁਣਨ ਦਾ।
ਆਪਣੀ ਇਮਾਨਦਾਰੀ ਤੋਂ ਬੋਲੋ, ਖੇਡ ਅਸਲੀ ਹੈ ਬਾਬੇ ਦਾ, ਨਕਲੀ? ਇੱਕ ਮਿੰਟ ਬਾਈ, ਜਿਸ ਬੰਦੇ ਨੇ ਮੈਨੂੰ ਪੈਸਾ ਦੇਣਾ ਹੈ, ਸਿਰਫ 1 ਮਿੰਟ, ਉਹ ਮੇਰੇ ਕੋਲ ਇੱਥੇ ਆਣਾ, ਮੈਂ ਜਬ ਲਾਂਗਾ ਦੁਆ ਕਰਕੇ। ਔਰ ਜਿੰਨੇ ਮੈਨੂੰ ਕੁਝ ਨਹੀਂ ਦੇਣਾ, ਉਹ ਬਈ ਜਾ ਸਕਦਾ ਹੈ, ਮੇਰਾ ਖੇਡ ਸਮਾਪਤ ਹੋ ਗਿਆ। ਆਪ ਬੱਚੇ ਜਿੰਨੇ ਵੀ ਹੈ ਨਾ, 1 2 3 बोल दूं, सब बच्चे चले जाना, कोई बच्चा यहाँ रुकना मत। 1 2 3 चले जाओ बच्चे, ਇਕੱਠਾ ਕਰ ਬਈ।
ਚੱਲ ਬੱਚੇ ਆਓ।
ਖੇਲ ਖਤਮ। ਚੱਲ ਦੇ ਦੇ।
ਅਭੀ ਆ ਗਿਆ, ਇੱਕ ਮਿੰਟ ਵੀਰੇ, ਤੇਰੇ ਤੋਂ ਜ਼ਿਆਦਾ ਜਲਦੀ ਹੈ ਮੈਨੂੰ, ਮੇਰੀ ਜੇਬ ਵਿੱਚ ਆਉਂਦੇ ਨੇ ਪੈਸੇ।
ਆ ਦੇ ਦੇ ਯਾਰ।
ਇੱਕ ਮਿੰਟ ਸਿਰਫ खड़ा हो जा, एक मिनट तू भी खड़ा हो जा भाई। बच्चा यहाँ कोई मत आना मेरे पास, मैंने मना कर दिया,
ਚਲੋ ਓਏ ਸ਼ੋਰਲੀ,
ਚੱਲ ਜਾ ਬੱਚੇ।
बच्चे सब चले जाना। जाओ बेटा अपनी संगत से चले जाओ। जिसने मैनू पैसा देना है ऐसे हाथ कर दो सीधा, एक बोल दूंगा दो कदम आगे आ जाना, मैं दुआ करके लेता हूँ। एक जल्दी आगे आ जा, दुआ आगे आ जा भाई, देना है तो बेटा, देना है तो कुछ ਅੱਗੇ ਨੂੰ आ जाओ, नहीं देना तो जा सकते हो, मेरा खेल खत्म हो गया।
ਜਾ ਜਾ।
जाओ बेटा चले जाओ, शाबाश, जय बाबे दी।
ਲਓ ਬਾਬਾ ਜੀ।
झाड़ू दे बेटा मैनू बाबू, एक मिनट सिर्फ ऐसे पैर मिला लो अपना अपना, मैं आपके लिए दुआ कर रहा हूँ, दुआ सुन लो, दुआ में खैर है।
ਠੀਕ।
ਇੱਥੇ ਆਪਾਂ ਦੁਆ ਹੀ ਲੈਣ ਆਏ ਬਾਬੇ ਦੀਆਂ, ਸੋਨਾ ਚਾਂਦੀ ਨਹੀਂ ਮਿਲਦਾ। ਮੇਰੀ ਗੱਲ ਸਮਝ ਲੈ ਜਿਹੜਾ ਫਕੀਰਾਂ ਦੀ। ਕਾਕਾ ਇੱਕ ਮਿੰਟ ਬੈਠੀ ਬੇਟਾ ਥੱਲੇ ਬੈਠੀ, ਮੇਰੇ ਬਾਦਸ਼ਾਹ ਇੱਕ ਮਿੰਟ ਬੈਠੀ। ਕਰੋੜਪਤੀ ਆਦਮੀ ਹੈ ਵਿਚਾਰਾ, ਉਹ ਫਕੀਰਾਂ ਦੀ ਗੱਲ ਸੁਣ ਕੇ ਨਾ ਬੈਠ ਗਿਆ। ਪਤਾ ਕੀ ਹੈ, ਜੋ ਆਪਣੇ ਦਾ ਇੱਜ਼ਤ ਮਾਨ ਕਰਦਾ ਹੈ ਉਹ ਦੂਏ ਦਾ ਵੀ ਕਰਦਾ ਹੈ, ਜੋ ਆਪਣੇ ਦਾ ਇੱਜ਼ਤ ਮਾਨ ਨਹੀਂ ਕਰ ਸਕਦਾ ਨਾ ਉਹ ਦੂਏ ਦਾ ਕੀ ਕਰੇਗਾ ਯਾਰ। ਗੱਲ ਸਮਝਣ ਵਾਲੀ ਹੈ ਸਾਰੀ। ਇੱਕ ਮਿੰਟ ਲੈਣਾ ਮੇਰੇ ਬਾਦਸ਼ਾਹ, ਦੁਆ ਸੁਣ। ਇਹ ਬਾਬੇ ਦੇ ਡੇਰੇ ਤੇ ਨਾ ਐਸੇ ਐਸੇ ਬੰਦੇ ਵੀ ਜਾਂਦੇ ਨੇ ਮੱਥਾ ਟੇਕਣ। ਇੱਧਰ ਵੇਖ ਆਪਣੇ ਅਮਿਤਾਭ ਬੱਚਨ, ਕਰੀਨਾ ਕਪੂਰ, ਇਹਨੂੰ ਕੋਈ ਪੈਸਿਆਂ ਦੀ ਕਮੀ ਨਹੀਂ, ਇਹਦੇ ਕੋਲ ਵਾਹਵਾ ਪੈਸੇ ਨੇ। अजमेर जाने से तेरे दीदार हो जाए, अगर मिले अजमेर की मिट्टी तो गरीबों के बेड़े ਪਾਰ ਹੋ ਜਾਏ।
ਪਾਰ ਹੋ ਜਾਏ।
ਇਹ ਖਵਾਜਾ ਦੇ ਦਰਬਾਰ ਦੇ ਤੋਹਫੇ ਹੁੰਦੇ ਨੇ ਫਕੀਰਾਂ ਕੋਲ। ਬਈ ਕਾਕਾ ਇਹਨੂੰ ਇੱਕ ਮਿੰਟ ਬੰਦ ਕਰ ਲੈ। ਵੇਖ ਮੈंने ਤੈਨੂੰ ਪਹਿਲੇ।
ਕਰ ਲਿਆ ਜੀ।
ऐसे कर दो आगे हाथ। जिसको मैं हाथ लगाऊंगा वो आदमी जाएगा, जैसे मैंने बुलाए थे वैसे भेजूंगा। चला जाओ, और कोई बंदा नहीं जाना, चले जाना भगत जी, और कोई नहीं जाना, चला जा छोटे, चले जाना बादशाह जी। थोड़ा आगे हो जाइए भाई, आगे होके बना भाई, आगे होके बना इसकी फिल्म, हजारों लोग बनाते हैं,
ਆ ਗਿਆ, ਆ ਗਿਆ, ਹੋ ਗਿਆ। ਆ ਜਾ ਓਏ।
ਹੈਲੋ, ਹਾਂਜੀ, ਉਹ ਮਿਸ ਕਾਲ ਵੱਜ ਗਈ ਸੀ ਮੇਰਾ ਭਰਾ।
तू चला जा छोटे, और कोई नहीं जाना। ये आप चले जाना छोटे बाबू जी, थोड़ा आगे हो जाना, ऐसे हो जाना, बच्चे को होश में कर रहा हूँ, ऐसे पैर मिलाना बाबा जी, थोड़ा इधर बराबर में, इधर आ जाओ।
ਲਓ ਜੀ,
और पूछूंगा, आवरा जानते हो ये क्या है? पानी वालों को जानते हो? इधर छोड़ दो, या पकड़ लिया, हाँ? कहाँ का बाल? ताली बजाओ। ये नहीं, इधर आ जाओ। और जो पूछूंगा, भगत आदमी की बात पूछूंगा, कितनी देर में बताएगा? इन लोगों को बाबा का दुआ दे दूं? ऐसे करो हाथ, एक दवा एक दुआ। दवा क्या है?
खांसी, दमा, शुगर, मर्दानगी शक्ति कम, जोड़ों में दर्द। इतनी बड़ी लकड़ी है मेरे पास, वो लकड़ी लहसुन में कूट के खिला खाली पेट, उसकी बीमारी बाहर, उसको खुशी मिले। बोलो काम अच्छा के बुरा?
ਅੱਛਾ।
तुम भी किसी का काम करना अच्छे के लिए करना, थोड़ा है ज्यादा नहीं है। मैंने बोला है एक दवा दूंगा, एक बाबा का दुआ दूंगा। दवा दुआ क्या है देख, ऐसे करो, मर्दानगी वाला बंदा इसको खाली पेट खाना, लहसुन में कूट के। एक दवा एक बाबे की दुआ।
ਸਾਰੇ ਮਰਦਾਨਗੀ ਵਾਲੇ ਹੀ ਆ।
भाई बोलियो मत, सीधा हाथ कर दे।
ਹਾਂ, ਤੂੰ ਤਾਂ ਟੈਸਟ ਕਰਨੀ।
ए मानने वाले मानते हैं, नहीं मानने वाले नहीं मानते।
बाबे रख लो, जेब में रख लो, हाथ में रख लो।
एक मिनट भाई बोलियो मत।
ਇਹ ਨਾ ਹੋਵੇ ਡਰਾਈਵਰ ਬੰਦੇ ਸਵੇਰ ਨੂੰ ਉੱਠਣ ਨਾ।
दो बचा है, किसको नहीं मिला? रखने वाला ले लो, रखने वाला आगे हाथ कर दो। क्या नाम है बाबा जी? तुम्हें मोल बेचूंगा, 5 रुपए लूंगा, दे दोगे? फिर ही बोला है मैंने, रख लो।
ਚੈੱਕ
एक और है, 10 रुपए लूंगा बादशाह जी, फिर ही बोला है। एक मिनट हाथ नीचे कर।
ਟੈਸਟ, ਮਰਦਾਨਗੀ ਟੈਸਟ
अब दवा नहीं, अब बाबे की दुआ दूंगा। देख ये मेरे बाबा पीर तेरे सामने आ जाए, नमस्कार कर लेना। किसी का भला ना होना तो किसी का बुरा भी नहीं होना चाहिए, समझ ले बात को।
ਚੈੱਕ। ਇਹਦੇ ਕੋਲ ਵੀ ਫਾਈਲ ਆ। ਇਹ ਸਾਲੀ ਆਪਣੇ ਆਰਟੀਓ ਵਾਂਗੂ ਤਾਂ ਫਾਈਲਾਂ ਰੱਖੀ ਫਿਰਦੇ।
अपने कदम से किसी की बददुआ मत लियो। भाई थोड़ा आगे देख, ये मेरे बाबा पीर तेरे सामने आए, हाथ जोड़ के नमस्कार।
ਆ ਜਾ 2 ਮਿੰਟ, ਚੱਲ ਚਲੀਏ ਫੇਰ।
जो लकड़ी मिली है जेब में रख, जो पीरों
ਸ਼ੁਗਲ ਅੱਜ ਤਾਂ ਮੇਲੇ ਦੇ ਸ਼ੁਗਲ ਮੇਲੇ ਹੀ ਹੋਈ ਜਾਂਦੇ ਆ। ਅੱਜ ਦੇਖਿਆ ਮੇਲਾ, ਉਦਾਂ ਤਾਂ ਗੇੜਾ ਹੀ ਲਾਉਂਦੇ ਸੀ, ਅੱਜ ਦੇਖਿਆ ਮੇਲਾ।
ਇਹਨੂੰ ਬੰਦ ਕਰ ਦੇ ਤੂੰ। ਹਜੇ
ਅੱਜ ਮੇਲਾ ਦੇਖਿਆ ਆਪਾਂ, ਅੱਗੇ ਤਾਂ ਗੇੜਾ ਹੀ ਲਾਈਦਾ ਸੀ। ਉਦਾਂ ਤਾਂ ਮੈਂ ਉਹ ਪਿੱਛੇ ਬੱਸਾਂ ਕੋਲ ਆ ਕੇ ਸੌਂ ਜਾਂਦਾ ਹੁੰਦਾ, ਸਵਾਰੀ ਆ ਗਈ ਤਾਂ ਚੱਲ ਜਾਣਾ। ਉਧਰ ਰਸ਼ ਵੀ ਐ ਨਹੀਂ ਸੀ, ਅੱਜ ਰਸ਼ ਵੀ ਪੂਰਾ। ਵੀਡੀਓ ਬਲੌਗ ਪਾਵਾਂਗੇ ਨਾ ਆਪਾਂ। ਆਹੋ, ਸ਼ਾਹ ਤਲਾਈਆਂ ਦਾ ਸ਼ੁਗਲ ਮੇਲਾ। ਇਹ ਤਾਂ ਸਾਰੇ ਆ ਪ੍ਰੈਗਾ ਗੈਂਗ ਹੀ ਆਉਂਦੀ, ਪ੍ਰੈਗਾ ਹੀ ਆਉਂਦਾ ਸਾਰਾ ਯਾਰ। ਦੇਖ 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 ਦੇਖ, ਏ ਚੱਕ ਦੇ ਹੋਰ ਜ਼ੋਰ ਨਾਲ, ਇੱਕ ਪ੍ਰੈਗਾ ਹੋਰ, ਇੱਕ ਪ੍ਰੈਗਾ ਹੋਰ। ਇਹ ਸ਼ਕਲਾਂ ਤਾਂ ਇਦਾਂ ਲੱਗਦੀਆਂ ਨਾ, ਬੁੜੀਆਂ ਵੀ ਪ੍ਰੈਗਾ ਖਾ ਕੇ ਤੁਰੀਆਂ ਹੁੰਦੀਆਂ ਨੇ। ਕਾਹ ਨਹੀਂ ਸਮਝ ਲੱਗਦੀ ਪਈ ਇਹਨਾਂ ਨੂੰ, ਥਕਾਵਟ ਵੀ ਨਹੀਂ ਹੁੰਦੀ। ਕਹਿੰਦੀ ਬਾਬੇ ਆਪਣੇ ਵੀ ਨਾਲ ਦੇ ਕਹਿੰਦੇ ਹੀ। ਚਲੋ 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 ਗੱਡੀ 'ਚ। ਬੜੀ ਵੱਡੀ ਸਰਾਂ ਨਾ ਓਏ। ਸਰ ਸਾਂਝਾ ਸਰਾ 27 ਅਪ੍ਰੈਲ 2025। ਪੱਕ ਪੱਕ ਦੀਪਕ ਵੀ ਆਊਗਾ ਮਿਰਚੀ ਮੁਰਗੇ ਵਾਲਾ। ਇਹ ਨਾਮ ਚੌਂਕੀਦਾਰਾਂ।
ਆ ਵੀ ਹੁਣ ਮਿਰਚੀ ਮੁਰਗਾ ਪੱਕ ਪੱਕ ਦੀਪਕ ਨਾ
ਉਹ ਆਹੋ, ਲੱਕੀ ਡਰਾ ਕਿੰਨੇ ਦਾ?
4 ਲੱਖ।
ਨਹੀਂ, ਟਿਕਟ ਕਿੰਨੇ ਦੀ? ਉਦਾਂ ਹੀ ਲਗਾ ਦੋ, ਲਿਖਾ ਦੇ ਮੇਰਾ।
ਕੀ ਨਾਮ ਆ ਕਾਕਾ?
ਕੋਈ ਇਦਾਂ ਹੋਰ ਕਾਕਾ ਬਣ ਜੂ ਕੋਈ।
ਨੰਬਰ ਵੀ ਲਿਖਣਾ ਮੋਬਾਈਲ
ਪੂਰਾ ਲਿਖ, ਰਾਮਗੜੀਆ ਵੀ ਲਿਖ।
ਉਹ ਜਿਹੜੇ ਜਿਹੜੇ ਕੱਢਣੇ ਹੁੰਦੇ ਆ ਨਾ, ਉਹ ਸਟਾਰ ਪਾ ਦੇ ਨਾਲ।
ਚੱਲ ਡਰਾ ਪਾ ਲਓ, ਕੀ ਪਤਾ ਨਿਕਲੇ ਜਾਂਦਾ ਹੈ ਨਾ।
ਨੰਬਰ
ਲਿਖ ਲਿਖ 98888 016 38।
98 8 ਹਾਂ 16।
ਆਹੋ 0 16।
ਆਹੋ।
ਹਾਂ, 3 ਲੱਖ
ਗੁਰਪ੍ਰੀਤ, ਗੁਰਪ੍ਰੀਤ।
ਪੈ ਗਿਆ ਡਰਾ ਓਏ। ਚੱਲ ਆਪਣੀ ਮੇਰੀ ਗੱਡੀ ਫ੍ਰੀ ਹੋ ਜਾਣੀ ਜੇ ਨਿਕਲ ਗਿਆ।
95018 69112।
ਦਾਸਾਂ ਦੇ ਦਾਸ, ਫਕੀਰਾਂ ਦੇ ਫਕੀਰ, ਰੰਗੜ ਬਾਦਸ਼ਾਹ ਜੀ। ਬਾਬਾ ਜੀ, ਡਰਾ ਨਿਕਲ ਗਿਆ ਨਾ, ਆਪਾਂ ਭਗਤ ਬਣ ਗਏ ਰੱਡੇ। ਆਹ ਰੂਮ ਹੈ ਨਾ ਤੁਹਾਡੇ, ਇਹ ਤੇ ਲਟੇ ਰਹਿੰਦੇ ਗੰਦ ਪਾਈ ਜਾਂਦੇ।
ਆਹੋ, ਇੱਥੇ ਪਾਉਣਾ। ਜੇ ਤੁਹਾਨੂੰ ਕਿਸੇ ਨੇ ਪੁੱਛਿਆ ਚੈਨਲ ਸਬਸਕ੍ਰਾਈਬ ਕਰ ਲਓ, ਤੁਸੀਂ ਕੋਈ ਕਰ ਲਿਓ।
ਪਹਿਲਾਂ ਕੀਤਾ ਆਹੋ, ਮੇਰਾ ਵੀ ਕਰਾਇਆ ਇਹਨਾਂ ਨੂੰ, ਮੇਰਾ ਵੀ ਕਰੋ ਚੈਨਲ ਸਬਸਕ੍ਰਾਈਬ।
ਕੀਤਾ।
ਉਧਰ ਨੂੰ ਚੱਲਦੇ।